ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ sukhbir ਸਿੰਘ badal ਨੇ ਅੱਜ ਪੰਜਾਬ ਦੇ captain ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਪੈਟਰੋਲ ਦੀਆਂ ਕੀਮਤਾਂ ਤੇ ਪੰਜ ਰੁਪਏ ਵੈਟ ਘਟਾਵੇ। sukhbir badal ਨੇ ਕਿਹਾ ਕਿ ਦੇਸ਼ ਦੇ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ ਸਰਕਾਰ ਸਭ ਤੋਂ ਵੱਧ ਵੈਟ ਵਸੂਲ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਤੇਲ ਦੀਆਂ ਕੀਮਤਾਂ ਤੋਂ ਪੰਜ ਰੁਪਏ ਦੇ ਹਿਸਾਬ ਨਾਲ ਵੈਟ ਘਟਾਉਂਦੀ ਹੈ ਤਾਂ ਉਹ ਕੇਂਦਰ ਸਰਕਾਰ ਤੇ ਵੀ ਆਪਣਾ ਦਬਾਅ ਬਣਾ ਕੇ ਤੇਲ ਦੀਆਂ ਕੀਮਤਾਂ ਘਟਾਉਣ ਦੀ ਕੋਸ਼ਿਸ਼ ਕਰਨਗੇ। sukhbir ਸਿੰਘ badal ਅੱਜ ਦਿੱਲੀ 'ਚ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
ਕਮਰਸ਼ੀਅਲ ਕਮਿਟਮੈਂਟ ਨਹੀਂ ਹੋਊਗੀ। ਦੂਜੀ ਗੱਲ, ਅਸੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਜਿਹੜਾ ਸੂਬਾ ਹੈ, ਜਮਾਂ ਨਾਰਥ ਇੰਡੀਆ 'ਚ ਹੈ, ਪੋਰਟਸ ਤੋਂ ਬੜਾ ਦੂਰ ਹੈ। ਤੇ ਜਦੋਂ ਮੈਂ ਡਿਪਟੀ ਸੀਐਮ ਸੀ, ਉਦੋਂ ਮੈਂ ਗਡਕਰੀ ਜੀ ਨਾਲ ਪਲੈਨਿੰਗ ਕੀਤੀ ਸੀ ਕਿ ਅਸੀਂ ਜਲੰਧਰ ਤੋਂ ਇੱਕ ਡਾਇਰੈਕਟ ਐਕਸਪ੍ਰੈਸਵੇ ਅਜਮੇਰ ਸ਼ਰੀਫ ਦਾ ਕੱਢੀਏ, ਜਿਹਦੇ ਨਾਲ ਨਾ ਦਿੱਲੀ ਜਾਣ ਦੀ ਲੋੜ ਪਏ, ਨਾ ਜੈਪੁਰ ਜਾਣ ਦੀ ਲੋੜ ਪਏ, ਬੰਬੇ ਜਾਣ ਵਾਸਤੇ, ਡਾਇਰੈਕਟ ਜਲੰਧਰ ਤੋਂ ਅਜਮੇਰ ਸ਼ਰੀਫ, ਜਿਹਦੇ ਨਾਲ ਤਕਰੀਬਨ ਦੋ ਦਿਨ ਬਚ ਜਾਣਗੇ ਤੇ ਹਜ਼ਾਰਾਂ ਲੀਟਰ ਡੀਜ਼ਲ ਬਚੂਗਾ ਤੇ ਖਰਚਾ ਬਚੂਗਾ। ਤੇ ਉਸ ਐਕਸਪ੍ਰੈਸਵੇ ਨੂੰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਮੀਡੀਏਟਲੀ ਉਹਨਾਂ ਨੂੰ ਟੌਪ ਪ੍ਰਾਇੋਰਟੀ ਜਿਹੜੇ ਹੈਗੇ ਇਹਨਾਂ ਦੇ ਵਿੱਚ ਪਾਇਆ ਜਾਏ। ਤੇ ਮੈਨੂੰ ਉਹਨਾਂ ਨੇ ਸ਼ੋਰ ਕੀਤਾ ਕਿ ਜਿਹੜਾ ਜਲੰਧਰ ਜਿਹੜਾ ਅਜਮੇਰ ਐਕਸਪ੍ਰੈਸਵੇ, ਅਸੀਂ ਉਹਨਾਂ ਨੂੰ ਫਰਸਟ ਪ੍ਰਾਇੋਰਟੀ 'ਚ ਲੈ ਕੇ ਤੇ ਇਹਦਾ ਕੰਮ ਜਲਦੀ ਜਲਦੀ ਸ਼ੁਰੂ ਕਰਾਂਗੇ, ਜਿਹਦੇ ਨਾਲ ਪੰਜਾਬ ਦੀ ਜਨਤਾ ਨੂੰ ਬਹੁਤ ਵੱਡਾ ਫਾਇਦਾ ਹੋਣਾ ਹੈ, ਪੰਜਾਬ ਦੀ ਇੰਡਸਟਰੀ ਨੂੰ ਫਾਇਦਾ ਹੋਣਾ ਹੈ, ਪੰਜਾਬ ਦੇ ਐਗਰੀਕਲਚਰ ਨੂੰ। ਅਸੀਂ ਉਠਾਉਣੇ ਹੀ ਉਠਾਉਣੇ ਆ ਤੇ ਜਿੱਥੇ ਅਸੀਂ ਸਾਡਾ ਹੋ ਸਕੇ ਬਸ ਚੱਲੇ, ਅਸੀਂ ਹੁਣ ਪੰਜਾਬ ਦੇ ਲੋਕਾਂ ਨੂੰ ਅਸੀਂ ਫਾਇਦਾ ਦੇਵਾਂਗੇ।
Bureau report, Punjab today.